ਇੱਕ ਦਿਨ ਪੁੱਛਣ ਲੱਗੇ, ਕੀਰਤਨ ਕਰ ਰਿਹਾ ਸਾਂ, ਇਸ਼ਾਰਾ ਕੀਤਾ, ਮੈਂ ਚੁੱਪ ਹੋ ਗਿਆ। ਕਹਿਣ ਲੱਗੇ, ਤੇਰਾ ਵਿਆਹ ਹੋਇਆ ਹੋਇਆ? ਮੈਂ ਬੜਾ ਹੈਰਾਨ ਬਈ ਬੱਚੇ ਸੱਜੇ ਖੱਬੇ ਬੈਠੇ ਔਰ ਬਾਬਾ ਜੀ ਨੂੰ ਪਤਾ ਹੈ, ਤੇ ਫਿਰ ਪੁੱਛਦੇ ਨੇ ਵੀ ਤੇਰਾ ਵਿਆਹ ਹੋਇਆ ਹੋਇਆ। ਕੀ ਜਵਾਬ ਦਿੰਦਾ? ਖਬਰੇ ਕਿੱਥੇ ਬੋਲਦੇ ਪਏ, ਕੌਣ ਪਹੁੰਚੇ ਉੱਥੇ? ਮਹਾਂਪੁਰਖ ਦੀ ਗੱਲ ਦੀ ਸਮਝ ਨਾ ਆਵੇ ਤਾਂ ਚੁੱਪ ਰਹਿਣਾ ਹੀ ਭਲਾ, ਮਤ ਕੋਈ ਗੱਲ ਗਲਤ ਨਿਕਲ ਜਾਵੇ। ਜਾਂ ਮੈਂ ਚੁੱਪ ਰਿਹਾ ਤਾਂ ਕਹਿਣ ਲੱਗੇ, ਤੇਰਾ ਵਿਆਹ ਹੋਇਆ ਹੋਇਆ, ਬੋਲਦਾ ਨਹੀਂ। ਮੈਂ ਫਿਰ ਵੀ ਨਾ ਬੋਲਿਆ ਤਾਂ ਕਹਿਣ ਲੱਗੇ, ਕਿਸੇ ਦਾ ਵਿਆਹ ਕਰਾਇਆ ਹੀ? ਮੈਂ ਕਿਹਾ ਜੀ ਕਰਾਏ ਤਾਂ ਬਥੇਰਿਆਂ ਦੇ, ਆਨੰਦ ਕਾਰਜ ਬਹੁਤ ਕਰਵਾਏ ਹਨ, ਤੇ ਆਪਣਾ? ਮੈਂ ਮੁੜ ਸੱਜੇ ਖੱਬੇ ਦੇਖਿਆ ਵੀ ਇਸ਼ਾਰੇ ਤੋਂ ਸਮਝ ਲੈਣਗੇ ਮੈਂ ਕੀ ਆਖਾਂ। ਕਹਿਣ ਲੱਗੇ, ਮੈਂ ਇਹ ਵਿਆਹ ਨਹੀਂ ਪੁੱਛਦਾ, ਮੈਂ ਤਾਂ ਪੁੱਛਦਾ ਤੇਰਾ ਗੁਰੂ ਦੇ ਚਰਨਾਂ ਨਾਲ ਵਿਆਹ ਹੋਇਆ ਹੋਇਆ। ਇਹ ਲਾਵਾਂ ਤੇ ਉਸ ਵਿਆਹ ਵਾਸਤੇ ਉਚਾਰੀਆਂ ਸਨ। ਇਸ ਨਾਲ ਅਸੀਂ ਦੁਨਿਆਵੀ ਕਾਰਜ ਵੀ ਕਰਦੇ ਹਾਂ। ਬਈ ਆਨੰਦ ਕਾਰਜ ਕਰਨੇ ਬਈ ਲਾਵਾਂ ਪੜ੍ਹੋ, ਕਿਉਂਕਿ ਸਾਡੇ ਹਰ ਕਾਰਜ ਵਿੱਚ ਗੁਰਬਾਣੀ ਸਹਾਇਕ ਹੈ। ਬਾਣੀ ਦਾ ਅਸੀਂ ਆਸਰਾ ਲੈਂਦੇ ਹਾਂ, ਪਰ ਇਹ ਸਾਰੀ ਜਿਤਨੀ ਬਾਣੀ ਰਚੀ ਹੈ ਪਰਮਾਰਥ ਵਾਸਤੇ ਰਚੀ। ਮੈਂ ਪੁੱਛਦਾ, ਤੇਰਾ ਗੁਰੂ ਨਾਨਕ ਦੇ ਚਰਨਾਂ ਨਾਲ ਵਿਆਹ ਹੋਇਆ ਹੋਇਆ? ਮੈਂ ਕੀ ਆਖਦਾ? ਚੁੱਪ ਰਿਹਾ। ਕਹਿਣ ਲੱਗੇ, ਭਾਈ ਜੀ ਜੇ ਨਹੀਂ ਹੋਇਆ ਤੇ ਅੱਜ ਕਰ ਲੈ, ਲੈ ਪੜ੍ਹ ਲਾਵਾਂ ਤੇਰਾ ਵਿਆਹ ਕਰੀਏ। ਜਾਂ ਮੈਂ ਲਾਂ ਪੜ੍ਹਨ ਲੱਗਾ, ਕਹਿਣ ਲੱਗੇ ਨਹੀਂ ਨਹੀਂ ਇੰਜ ਨਹੀਂ। ਚੁੱਪ ਕਰ ਗਿਆ। ਅਸੀਂ ਤਾਂ ਇਸੇ ਤਰ੍ਹਾਂ ਹੀ ਪੜ੍ਹਦੇ ਸੀ। ਬਾਬਾ ਜੀ ਕਹਿਣ ਲੱਗੇ, ਨਹੀਂ, ਪਹਿਲੇ ਕਿਸੇ ਵਿਆਹ ਪੜ੍ਹਾਉਣ ਵਾਲੇ ਨੂੰ ਬੁਲਾ ਲਓ, ਨਾਲ ਬਿਠਾ ਲਓ। ਬਾਬਾ ਲਗਨ ਗਣਾਏ ਅੰਬੀ ਵਈਆਂ ਸਹੁਰੇ। ਮਹਾਂਪੁਰਖ ਨੂੰ ਸੱਦ, ਵਿੱਚ ਬਵੇ ਗਵਾਹੀ ਦੇਣ ਵਾਲਾ, ਆਖੇ ਮੇਰੇ ਸਾਹਮਣੇ ਹੋਇਆ ਹੈ, ਇਸ ਦਾ ਵਿਆਹ ਮੈਂ ਕਰਾਇਆ ਸੀ। ਫਿਰ ਵੀ ਕੋਈ ਸਮਝ ਨਾ ਆਈ। ਇਹ ਸਮਝਾਂ ਕਿੱਥੋਂ ਆ? ਮਹਾਂਪੁਰਖ ਦੀ ਸੰਗਤ ਬਿਨਾਂ ਕੋਈ ਸਮਝ ਨਹੀਂ ਆਉਂਦੀ, ਨਾ ਲੋਕ ਦੀ ਨਾ ਪਰਲੋਕ ਦੀ, ਨਾ ਅਰਥ ਦੀ ਨਾ ਪਰਮਾਰਥ ਦੀ। ਉਹ ਹਾਂ ਤੇ ਅਸੀਂ ਬੜੇ ਸਿਆਣੇ, ਬੜੀਆਂ ਸਿਆਣਪਾਂ ਕਰਦੇ ਹਾਂ, ਪਰ ਇਹ ਅੱਖਰ ਅਸੀਂ ਨਹੀਂ ਪੜ੍ਹਿਆ, ਸੁਣਿਆ ਹੀ ਨਹੀਂ ਬਾਬਾ ਜੀ ਤੋਂ ਬਿਨਾਂ ਕਦੇ ਗੱਲਾਂ ਸੁਣੀਆਂ ਹੀ ਨਹੀਂ ਸਨ। ਕਿਤੋਂ ਸੁਣੀਆਂ ਹੁੰਦੀਆਂ ਤੇ ਫਿਰ ਵੀ ਕੋਈ ਸਰੋਤ ਹੁੰਦੀ ਪੱਲੇ, ਪਰ ਸੁਣੀਆਂ ਹੀ ਨਹੀਂ ਸਨ। ਬਾਬਾ ਜੀ ਦੀ ਹਰ ਅਦਾ ਵੱਖਰੀ, ਹਰ ਅਦਾ ਅਨੋਖੀ। ਜੁੱਤੀ ਤੱਕ ਵੀ ਬਾਬਾ ਜੀ ਦੀ ਐਸੀ ਕਿਸੇ ਸੰਤ ਸਾਧ ਨੇ ਐਸੀ ਨਾ ਪਾਈ। ਸੋਟੀ ਵੀ ਐਸੀ ਰੱਖੀ ਕਿ ਕਿਸੇ ਨੇ ਹੱਥ ਵਿੱਚ ਨਾ ਰੱਖੀ। ਪੱਗ ਵੀ ਐਸੀ ਬੱਧੀ ਕਿ ਕਿਸੇ ਦੀ ਨਹੀਂ ਦਿੱਤੀ। ਚੋਲਾ ਵੀ ਐਸਾ ਪਾਇਆ ਹੋਇਆ ਕਿ ਕਦੇ ਕਿਸੇ ਨੇ ਐਸਾ ਚੋਲਾ ਨਹੀਂ ਪਾਇਆ। ਹਰ ਚੀਜ਼ ਬਾਬਾ ਜੀ ਦੀ ਅਨੋਖੀ, ਹਰ ਅਦਾ ਵੱਖਰੀ ਔਰ ਮਰਿਆਦਾ ਵੀ ਜਗਤ ਤੋਂ ਵਿਲੱਖਣ। ਕਹਿਣ ਲੱਗੇ ਨਹੀਂ ਜਾਚ ਆਈ, ਨਹੀਂ ਆਉਂਦੀ। ਫਿਰ ਬਾਬਾ ਜੀ ਨੇ ਆਪ ਗੋਡੇ ਤੇ ਹੱਥ ਮਾਰ ਕੇ, ਕਦੇ ਬੋਲਦੇ ਸਨ ਧੀਮੀ ਜਿਹੀ ਆਵਾਜ਼ ਵਿੱਚ, ਗੋਡੇ ਤੇ ਹੱਥ ਮਾਰ ਕੇ ਨਾਲ ਤਾਲ ਦੇਣਾ ਤੇ ਬੋਲਣਾ। ਇੱਕ ਦਿਨ ਸੋਦਰ ਲਾਉਣ ਲੱਗੇ, ਕਹਿਣ ਲੱਗੇ ਭਾਈ ਜੀ ਜੋੜੀ ਨਹੀਂ ਠੀਕ ਵੱਜਦੀ, ਦਫਾ ਇੰਜ ਨਹੀਂ ਮਾਰੀਦਾ, ਨਾ ਸਮਝ ਆਈ। ਬਾਬਾ ਜੀ ਨੇ ਗੋਡਿਆਂ ਤੇ ਵਜਾ ਕੇ ਦੱਸਿਆ, ਫਿਰ ਵੀ ਸਮਝ ਕੋਈ ਨਾ ਆਈ। ਕਹਿਣ ਲੱਗੇ ਜੋੜੀ ਲਿਆ ਉਰੇ। ਜੋੜੀ ਅੱਗੇ ਰੱਖ ਕੇ ਹੱਥ ਮਾਰ ਕੇ ਦੱਸਿਆ, ਸੋਦਰ ਨਾਲ ਜੋੜੀ ਇੰਜ ਵਜਾਈ ਦੀ। ਬਾਬਾ ਜੀ ਕਹਿਣ ਲੱਗੇ ਵੀ ਸਾਨੂੰ ਵੀ ਪਤਾ ਕਿੱਥੇ ਸੀ, ਦਰਗਾਹ ਵਿੱਚ ਜਿਸ ਤਰ੍ਹਾਂ ਵੇਖਦੇ ਆਂ, ਕਿਉਂਕਿ ਉੱਥੇ ਇੰਜ ਵੱਜਦੀ ਹੈ। ਸਾਧ ਸੰਗਤ ਬੋਲੋ ਸੀ, ਇਹ ਦਾਤਾਂ ਉੱਥੋਂ ਆਈਆਂ ਹਨ, ਇਹ ਬਖਸ਼ਿਸ਼ਾਂ ਉੱਥੋਂ ਦੀਆਂ ਹਨ। ਤਾਂ ਕਹਿਣ ਲੱਗੇ ਨਹੀਂ ਸਮਝ ਆਈ ਜੀ, ਨਹੀਂ ਆਈ। ਹੱਥ ਨਾਲ ਤਾਲ ਦੇ ਕੇ ਗੋਡੇ ਦੇ ਉੱਤੇ ਕਹਿਣ ਲੱਗੇ ਪਹਿਲਾਂ ਵਿਆਹ ਕਰਾਉਣ ਵਾਲੇ ਨੂੰ ਤਾਂ ਸੱਦ, ਪਹਿਲਾਂ ਇੱਕ ਪੰਕਤੀ ਪੜ੍ਹ ਲੈ, ਲਾਂ ਪਿੱਛੋਂ ਪੜ੍ਹੀ। ਤਾਂ ਬਾਬਾ ਜੀ ਨੇ ਫਿਰ ਆਪ ਪੜ੍ਹ ਕੇ ਦੱਸੀ, ਸੰਤਾਂ ਕੀ ਹੋਏ ਦਾਸਰੀ। ਬੜੀ ਧੀਮੀ ਜਿਹੀ ਆਵਾਜ਼ ਵਿੱਚ, ਅਭਿਆਸੀ ਸਨ ਨਾ, ਅਭਿਆਸ ਕਰਨ ਵਾਲੇ ਉੱਚਾ ਨਹੀਂ ਬੋਲ ਸਕਦੇ, ਬੋਲਦੇ ਹੀ ਨਹੀਂ। ਧੀਮੀ ਆਵਾਜ਼ ਪਰ ਕਿਤਨੀ ਮਿੱਠੀ ਔਰ ਕਿੰਨੀ ਮਿਠਾਸ। ਸੰਤਾਂ ਕੀ ਹੋਏ ਦਾਸਰੀ, ਭੈਣੇ ਦਾਸਰੀ, ਇਹ ਅਚਾਰਾ ਸਿਖਰੀ, ਹਰ ਪਹਿਲੜੀ ਲਾਂ। ਇਹ ਤੁਕ ਪਹਿਲਾਂ ਪੜ੍ਹ, ਸੰਤਾਂ ਦੀ ਦਾਸਰੀ ਬਣ ਤੇ ਵਿਆਹ ਕਰਾ। ਐਵੇਂ ਕੌਣ ਕਰਦਾ ਕਿਸੇ ਦਾ ਵਿਆਹ? ਅਸੀਂ ਤਾਂ ਕਰ ਦਿੰਦੇ ਆ ਨਾ ਦਸ ਵੀਹ ਚਾਲੀ ਪੰਜਾਹ ਲੈ ਕੇ, ਮਹਾਂਪੁਰਖ ਇੰਜ ਨਹੀਂ ਕਰਦੇ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿਖਰੀ, ਉਹਨਾਂ ਨੂੰ ਸੱਦ ਦਾਸਰੀ ਬਣ, ਉਹ ਤੇਰਾ ਵਿਆਹ ਕਰਾਉਣਗੇ।
ਕਹਿਣ ਲੱਗੇ ਹੁਣ ਸਮਝ ਆਈ, ਪੜ੍ਹ। ਚਾਰ ਲਾਵਾਂ ਪੜ੍ਹਾਈਆਂ। ਹੈਰਾਨ ਹੁੰਦੇ ਸਾਂ ਕਿਸ ਤਰ੍ਹਾਂ ਵਿਆਹ ਹੋ ਗਿਆ। ਇਹ ਤੇ ਅਕਲਾਂ ਪਿੱਛੋਂ ਆਈਆਂ, ਬਾਬਾ ਜੀ ਦੇ ਬਾਅਦ ਪਿੱਛੋਂ ਆਈਆਂ। ਕਿਹੜੀ ਤਾਕਤ ਵਰਤਦੇ ਸਨ ਉਸ ਵੇਲੇ ਕੋਈ ਸਮਝ ਆਉਂਦੀ ਸੀ ਨਹੀਂ, ਪਰ ਸਮੇਂ ਨੇ ਸਭ ਕੁਝ ਦੱਸਿਆ ਕਿ ਉਹ ਕਿਹੜੀ ਤਾਕਤ ਸੀ। ਤੋ ਮਹਾਂਪੁਰਖ ਦੀ ਸੇਵਾ ਕੀਤੀ ਹੋਈ, ਸੰਗਤ ਵਿੱਚ ਸਮਾਂ ਗੁਜ਼ਾਰਿਆ ਹੋਇਆ, ਨਿਤਨੇਮ ਵਿੱਚ ਮਨ ਲਾਇਆ ਹੋਇਆ ਸਾਧ ਸੰਗਤ, ਸਮਾਂ ਆਵੇਗਾ ਜਿਸ ਵੇਲੇ ਦਾ ਫਲ ਪ੍ਰਗਟ ਹੋਵੇਗਾ। ਅੱਜ ਜੇ ਬੀਜ ਬੀਜੀਏ ਅੱਜੋ ਹੀ ਫਲੇਗਾ, ਅੱਜ ਦਰਖਤ ਲਾਈਏ ਅੱਜ ਹੀ ਉਹਨੂੰ ਫਲ ਲੱਗ ਜਾਏਗਾ, ਕੁਝ ਸਮਾਂ ਲੱਗੇਗਾ ਨਾ। ਇਸੇ ਤਰ੍ਹਾਂ ਨਿਤਨੇਮ ਦੀ ਗੰਢ ਪਾ ਪੀਡੀ, ਬਣ ਸਾਈਂ ਦੇ ਦਰ ਦਾ ਭਗਤ, ਦਰ ਸੋਹਨ ਕੀਰਤ ਗਾਵਦੇ ਸਮਾਂ ਗੁਜ਼ਾਰ। ਆਪਣਾ ਬੰਦਾ ਤਾਂ ਸਭ ਕੋਈ ਹੈ, ਆਪਣਾ ਗੁਲਾਮ ਆਪਣੇ ਵਾਸਤੇ ਕਰਦਾ ਫਿਰਦਾ ਓਏ ਗੁਰੂ ਦੀ ਖਾਤਰ ਗੁਰੂ ਦਾ ਬੰਦਾ ਬਣ ਕੇ। ਗੁਰੂ ਰਾਮਦਾਸ ਪਾਤਸ਼ਾਹ ਨੂੰ ਜਿਸ ਵੇਲੇ ਘੁੰਗਣੀਆਂ ਵੇਚਦੇ ਸਨ, ਟੋਕਰੀ ਘੁੰਗਣੀਆਂ ਦੀ ਸਿਰ ਤੇ ਚੁੱਕੀ ਹੋਈ ਸੀ। ਅਮਰਦਾਸ ਪਾਤਸ਼ਾਹ ਨੇ ਇੱਕ ਵਾਰੀ ਆਖਿਆ, ਰਾਮਦਾਸਾ ਆਹ ਟੋਕਰੀ ਸੁੱਟ ਦੇ, ਘਰ ਦੀ ਚੁੱਕ ਲੈ। ਸਤ ਵਚਨ। ਇਹ ਸਾਖੀ ਬਾਬਾ ਜੀ ਨੇ ਇੱਕ ਦਿਨ ਆਪ ਸੁਣਾਈ ਮੈਨੂੰ। ਆਖਣ ਲੱਗੇ, ਰਾਜਾ ਸਿਆਂ ਬਾਹਰ ਦੀਆਂ ਟੋਕਰੀਆਂ ਚੁੱਕੀ ਫਿਰਦਾ, ਘਰ ਦੀ ਚੁੱਕ ਲੈ। ਮੈਨੂੰ ਸਮਝ ਨਾ ਆਈ। ਮੈਂ ਪ੍ਰੋਗਰਾਮ ਦਿੱਤਾ ਹੋਇਆ ਸੀ ਨਾ ਵੀ ਜਾਣਾ ਬਾਹਰ ਦੀਵਾਨ ਤੇ, ਤੇ ਮੁੜ ਮੁੜ ਆਗਿਆ ਮੰਗਾ। ਬਾਬਾ ਜੀ ਕਹਿਣ ਲੱਗੇ, ਬਾਹਰ ਦੀ ਟੋਕਰੀ ਚੁੱਕੀ ਫਿਰਨਾ, ਘਰ ਦੀ ਚੁੱਕ ਲੈ। ਜੇ ਮਜ਼ਦੂਰੀ ਕਰਨੀ ਹੈ ਗੁਰੂ ਅੱਗੇ ਕਰ ਲੈ, ਬੰਦਿਆਂ ਅੱਗੇ ਕਾਹਦੀ ਕਰਨੀ? ਫਿਰ ਵੀ ਸਮਝ ਨਾ ਆਈ। ਕਹਿਣ ਲੱਗੇ, ਓਏ ਕੀਰਤਨ ਹੀ ਕਰਨਾ ਹੈ ਨਾ, ਲੋਕਾਂ ਅੱਗੇ ਨਾ ਕਰ, ਗੁਰੂ ਅੱਗੇ ਕਰ ਲੈ। ਲੋਕ ਜ਼ਿਆਦਾ ਦੇਣਗੇ, ਗੁਰੂ ਥੋੜਾ ਦੇਵੇਗਾ। ਬਸ ਇਹੀ ਤਾਂ ਪ੍ਰਤੀਤ ਹੈ। ਜਿਹਨੂੰ ਇਹ ਪ੍ਰਤੀਤ ਆ ਗਈ ਹੈ ਕਿ ਗੁਰੂ ਅੱਗੇ ਕਰਨੀ ਹੈ ਔਰ ਗੁਰੂ ਨੇ ਦੇਣਾ, ਉਸ ਨੂੰ ਕੋਈ ਭੁੱਖ ਨਹੀਂ ਰਹਿੰਦੀ। ਕਰ ਸੇਵਾ ਪਾਰ ਬ੍ਰਹਮ ਗੁਰ, ਭੁੱਖ ਰਹੇ ਨਾ ਕਾਇ। ਕੋਈ ਭੁੱਖ ਨਹੀਂ ਰਹਿੰਦੀ, ਭੁੱਖ ਉਹਨਾਂ ਨੂੰ ਵਿਆਪਦੀ। ਸਾਹਿਬ ਆਖਦੇ ਨੇ, ਜਿਸ ਜਨ ਤੇਰੀ ਭੁੱਖ ਹੈ ਤਿਸ ਦੁੱਖ ਨਾ ਵਿਆਪੇ। ਤੇਰੀ ਭੁੱਖ ਲੱਗ ਗਈ ਜਿਨ੍ਹਾਂ ਨੂੰ, ਉਹਨਾਂ ਦੇ ਦੁੱਖ ਮਿਟ ਗਏ, ਕੋਈ ਦੁੱਖ ਬਾਕੀ ਨਾ ਰਿਹਾ। ਪਰ ਸਾਨੂੰ ਭੁੱਖ ਨਾ ਲੱਗੀ ਗੁਰੂ ਦੀ, ਗੁਰੂ ਦੇ ਕੀਰਤਨ ਦੀ, ਗੁਰੂ ਦੇ ਨਾਮ ਦੀ, ਗੁਰੂ ਦੀ ਸੰਗਤ ਦੀ। ਆ ਭੁੱਖ ਕਿਤੇ ਲੱਗ ਜਾਂਦੀ, ਜਾਗ ਪੈਂਦੀ। ਜਿਹਨੂੰ ਭੁੱਖ ਨਹੀਂ ਲੱਗਦੀ, ਭੁੱਖ ਜਿਹਦੀ ਮਰ ਗਈ ਹੈ, ਬਿਮਾਰ ਹੈ, ਹੌਲੀ ਹੌਲੀ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ।
ਤੇ ਜੇ ਭੁੱਖ ਲੱਗਣ ਲੱਗ ਪਈ ਹੈ ਤਾਂ ਡਾਕਟਰ ਸਮਝਦਾ ਹੁਣ ਦਵਾਈ ਲੱਗੀ, ਹੁਣ ਮੇਰੀ ਦਵਾਈ ਕਾਰਗਰ ਹੋਵੇਗੀ, ਭੁੱਖ ਲੱਗ ਪਈ ਸੂ। ਸਾਚੇ ਨਾਮ ਕੀ ਲਾਗੇ ਭੂਖ, ਇਹ ਕਿਸੇ ਭਗਵਾਨ ਨੂੰ ਲੱਗਦੀ ਹੈ। ਇਹ ਭੁੱਖ ਲੱਗਦੀ ਹੈ ਕਿਸੇ ਵੱਡਿਆਂ ਭਾਗਾਂ ਵਾਲੇ ਨੂੰ। ਅੰਮ੍ਰਿਤ ਵੇਲੇ ਵੀ ਮੈਂ ਉੱਠ ਪਵਾਂ, ਸੁੱਤਾ ਕੀ ਪਿਆ ਕਰਦਾ? ਉਹ ਕਬੀਰ ਸੁੱਤਾ ਕਿਆ ਕਰੇ, ਸੌਂ ਕੇ ਕੀ ਪਿਆ ਕਰਨਾ? ਜਾਗ ਰੋਏ ਪੈ ਦੁੱਖ, ਜਾਗ ਗੁਰੂ ਦੇ ਚਰਨ ਫੜ ਕੇ ਰੋ, ਬੜਾ ਦੁੱਖ ਹੈ ਤੇਰੇ ਸਿਰ ਦੇ ਉੱਤੇ। ਉਹ ਜਾਂ ਕਾ ਬਾਸਾ ਗੋਰ ਮੈਂ ਸੇ ਕਿਉ ਸੋਵੇਂ ਸੁਖ। ਅਖੀਰ ਜਿਹਨੇ ਗੋਰ ਵਿੱਚ ਜਾ ਸੌਣਾ, ਉਹ ਹੁਣ ਸੁੱਖ ਦੀ ਨੀਂਦਰ ਸੁੱਤਾ ਪਿਆ ਕਿਉਂ? ਕਰਨ ਵਾਲਾ ਕੰਮ ਕਰ ਚੁੱਕਾ ਹੈ ਕਿ ਜੇ ਬਾਕੀ ਕਰਨਾ ਹੈ ਤਾਂ ਉੱਠ ਕੇ ਕਰ ਲੈ। ਕਿਉਂ? ਕਾਲ ਕਰੰਤਾ ਅਬੇ ਕਰ, ਅਬ ਕਰਤਾ ਸੋਇ ਤਾਲ, ਪਾਛੇ ਕਛੂ ਨ ਹੋਏਗੋ ਜੋ ਸਿਰ ਪਰ ਆਵੇ ਕਾਲ। ਪਤਾ ਨਹੀਂ ਮੁੜ ਕਰਨ ਦੀ ਮੋਹਲਤ ਮਿਲਣੀ ਹੈ ਕਿ ਨਹੀਂ ਮਿਲਣੀ। ਜੇ ਜਾਗ ਆ ਗਈ ਹੂੰ ਤਾਂ ਉੱਠ ਪਓ। ਇਹ ਨਹੀਂ ਵੀ ਅਜੇ ਵੱਡੀ ਰਾਤ ਹੈ, ਝਟਕ ਤਾਂ ਹੋਰ ਸੌਂ ਲਵਾਂ, ਕੀ ਪਤਾ ਫਿਰ ਪਾਸਾ ਪਰਤਦਿਆਂ ਪਤਾ ਹੀ ਨਾ ਲੱਗੇ ਤੇ ਦਿਨ ਚੜ੍ਹ ਜਾਵੇ ਤੇ ਬੀਤ ਜਾਏ ਅੰਮ੍ਰਿਤ ਵੇਲਾ, ਤੇ ਮੁੜ ਹਯਾਤੀ ਵਿੱਚ ਇਹ ਘਾਟ ਪੂਰੀ ਨਾ ਹੋਸੀ। ਸਾਧ ਸੰਗਤ ਬੋਲੋ ਸ੍ਰੀ।